ਅੰਮ੍ਰਿਤਸਰ ਦੇ ਪ੍ਰਸਿੱਧ ਚਮੜੀ ਰੋਗ ਮਾਹਿਰ ਡਾਕਟਰ ਐਮ.ਐਲ. ਗੰਭੀਰ ਨੇ ਵਿਸ਼ਵ ਕੁਸ਼ਟ ਰੋਗ ਦਿਵਸ ਮੌਕੇ ਅੰਮ੍ਰਿਤਸਰ ਵਾਸੀਆਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ।
ਜੈ ਹਿੰਦ। ਮੈਂ ਡਾਕਟਰ ਐਮ.ਐਲ. ਗੰਭੀਰ, ਸਕਿਨ ਸਪੈਸ਼ਲਿਸਟ, ਅੰਮ੍ਰਿਤਸਰ। 25 ਸਾਲ ਮੈਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ 'ਚ ਰਿਹਾ। ਅੱਜ ਲੈਪਰੇਸੀ ਡੇ ਹੈ। 30 ਜਨਵਰੀ ਨੂੰ ਇਹ ਮਨਾਇਆ ਜਾਂਦਾ ਹੈ ਕਿਉਂਕਿ ਇਹ ਮਹਾਤਮਾ ਗਾਂਧੀ ਜੀ ਦੀ ਪੁੰਨਿਆ ਤਿਥੀ ਹੈ। ਮਹਾਤਮਾ ਗਾਂਧੀ ਜੀ ਨੇ ਲੈਪਰੇਸੀ ਵਾਸਤੇ ਬੜਾ ਕੰਮ ਕੀਤਾ ਹੈ। ਉਹਨਾਂ ਨੇ ਲੈਪਰੇਸੀ ਦੇ ਪੇਸ਼ੈਂਟਸ ਨੂੰ ਆਪਣੇ ਆਪ ਆਪਣੇ ਹੱਥਾਂ ਨਾਲ ਚੂਲ ਮੋਂਗਰਾ ਤੇਲ ਮਲ ਕੇ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਉਸ ਟਾਈਮ ਚੱਲਦਾ ਸੀ, ਕਿਉਂਕਿ ਉਦੋਂ ਕੋਈ ਦਵਾਈਆਂ ਨਹੀਂ ਸੀ, ਨਾ ਹੀ ਲੋਕਾਂ ਨੂੰ, ਡਾਕਟਰਾਂ ਨੂੰ ਨਹੀਂ ਪਤਾ ਸੀਗਾ, ਕੋਈ ਰਿਸਰਚ ਵੀ ਐਨੀ ਨਹੀਂ ਹੋਈ ਸੀ ਕਿ ਕਿਹੜੀਆਂ ਕਿਹੜੀਆਂ ਦਵਾਈਆਂ ਵਾਸਤੇ ਕੰਮ ਕਰਦੀਆਂ। ਲੈਪਰੇਸੀ ਨੂੰ ਹਿੰਦੀ ਵਿੱਚ ਕੁਸ਼ਟ ਰੋਗ ਤੇ ਪੰਜਾਬੀ ਵਿੱਚ ਕੋੜ੍ਹ ਦੀ ਬਿਮਾਰੀ ਕਹਿੰਦੇ ਆ। ਇਹ ਇੱਕ ਬੈਕਟੀਰੀਅਲ ਇਨਫੈਕਸ਼ਨ ਹੈ, ਇਨਫੈਕਸ਼ੀਅਸ ਡਿਜ਼ੀਜ਼ ਹੈ। ਇੱਕ ਤੋਂ ਦੂਜੇ ਨੂੰ ਹੋ ਸਕਦੀ ਹੈ, ਪਰ ਇੰਨੀ ਜਲਦੀ ਨਹੀਂ ਹੁੰਦੀ ਕਿ ਤੁਸੀਂ ਕਿਸੇ ਲੈਪਰੇਸੀ ਦੇ ਪੇਸ਼ੈਂਟ ਨਾਲ ਹੱਥ ਮਿਲਾਓ ਤਾਂ ਤੁਹਾਨੂੰ ਲੈਪਰੇਸੀ ਹੋ ਜਾਏਗੀ। ਹਾਂ, ਜੇ ਉਹਦੇ ਕੋਈ ਘਾਵ ਹੈਗਾ, ਵਗਦਾ ਹੈਗਾ, ਉਹ ਘਾਵ ਤੋਂ ਜਿਹੜਾ ਸੋਲਿਊਸ਼ਨ ਨਿਕਲਦਾ, ਸੀਰਮ ਨਿਕਲ ਰਿਹਾ ਹੁੰਦਾ, ਉਸ ਤੋਂ ਇਹ ਹੋ ਸਕਦੀ ਹੈ। ਪਰ ਉਹ ਵੀ ਬੜੇ ਘੱਟ ਚਾਂਸਿਸ ਹੁੰਦੇ ਨੇ ਕਿ ਦੋਨਾਂ ਦੇ ਹੱਥਾਂ ਤੇ ਘਾਵ ਹੋਵੇ ਤੇ ਘਾਵ ਘਾਵ ਨੂੰ ਲੱਗੇ ਤਾਂ ਹੀ ਹੋ ਸਕਦੀ ਹੈ। ਇਹਦੇ ਲੱਛਣ ਇਹ ਹੁੰਦੇ ਨੇ ਕਿ ਸਾਡੇ ਸਰੀਰ ਤੇ ਕਿਸੇ ਦੇ ਵੀ ਜਿਹਨੂੰ ਲੈਪਰੇਸੀ ਹੈਗੀ ਹੈ, ਉਹਦੇ ਸਰੀਰ ਤੇ ਕੋਈ ਚਿੱਟਾ ਨਿਸ਼ਾਨ ਹੋਏਗਾ ਜਾਂ ਲਾਲ ਜਿਹਾ ਨਿਸ਼ਾਨ ਹੋਏਗਾ, ਜਿਹਦੇ ਵਿੱਚ ਸੈਂਸੇਸ਼ਨ ਨਹੀਂ ਹੋਏਗੀ। ਉਹਦੇ ਉੱਤੇ ਸੂਈ ਲਗਾਓ ਜਾਂ ਹੱਥ ਫੇਰੋ ਤਾਂ ਉਹਨੂੰ ਪਤਾ ਨਹੀਂ ਲੱਗੇਗਾ। ਜਾਂ ਕਿਸੇ ਕਈ ਬੰਦਿਆਂ ਦੇ ਹੱਥ 'ਚ ਹੁੰਦੇ ਕੋਈ ਨਿਸ਼ਾਨ ਨਹੀਂ ਹੁੰਦੇ, ਪਰ ਉਹ ਰਸੋਈ 'ਚ ਖੜੇ ਕੰਮ ਕਰ ਰਹੇ ਆ, ਗਰਮ ਪਤੀਲੇ ਨੂੰ ਹੱਥ ਲੱਗਿਆ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਪਰ ਹੱਥ ਜਲ ਜਾਂਦਾ। ਜਾਂ ਪੇਸ਼ੈਂਟ ਸੜਕ ਤੇ ਚੱਲ ਰਿਹਾ, ਉਹਦੇ ਪੈਰ 'ਚੋਂ ਚੱਪਲ ਨਿਕਲ ਜਾਏ, ਸੜਕ ਤੇ ਰੋੜੇ ਪਏ ਨੇ, ਉਹ ਰੋੜੀਆਂ ਤੇ ਚੱਲਦੇ ਉਹਨੂੰ ਪਤਾ ਨਹੀਂ ਲੱਗਦਾ, ਤੇ ਇਹ ਵੀ ਲੈਪਰੇਸੀ ਦੇ ਲੱਛਣ ਹੈਗੇ ਨੇ। ਤੇ ਇਹੋ ਜਿਹੇ ਬੰਦਿਆਂ ਨੂੰ ਜਲਦੀ ਜਾ ਕੇ ਹਸਪਤਾਲ 'ਚ ਦਿਖਾਉਣਾ ਚਾਹੀਦਾ ਹੈ। ਸਰਕਾਰੀ ਹਸਪਤਾਲਾਂ ਵਿੱਚ ਇਹਦੀ ਪੂਰੀ ਸੁਵਿਧਾ ਹੈ, ਦਵਾਈ ਫ੍ਰੀ ਮਿਲਦੀ ਹੈ। ਮੈਡੀਕਲ ਕਾਲਜ, ਸਰਕਾਰੀ ਹਸਪਤਾਲ, ਉੱਥੇ ਸਾਰੇ ਇਲਾਜ ਫ੍ਰੀ ਹੁੰਦੇ ਨੇ ਲੈਪਰੇਸੀ ਦੇ, ਤੇ ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਜਾਂਦੀ ਹੈ। ਹਰ ਮਹੀਨੇ ਬੁਲਾ ਕੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ ਤੇ ਜਿੰਨੀ ਦੇਰ ਦੀ ਦਵਾਈ ਉਹ ਹਰ ਮਹੀਨੇ ਚੈੱਕ ਕਰਨ ਤੋਂ ਬਾਅਦ ਦਿੱਤੀ ਜਾਂਦੀ ਹੈ, ਤੇ ਇਹਦਾ ਸਾਰਾ ਰਿਕਾਰਡ ਸਰਕਾਰ ਨੂੰ ਵੀ ਜਾਂਦਾ। ਸਰਕਾਰ ਇਸ ਬਿਮਾਰੀ ਵਾਸਤੇ ਪੂਰੀ ਤਰ੍ਹਾਂ ਲੱਗੀ ਹੋਈ ਹੈ ਕਿ ਅਸੀਂ ਹਿੰਦੁਸਤਾਨ ਚੋਂ ਲੈਪਰੇਸੀ ਨੂੰ ਇਰੈਡੀਕੇਟ ਕਰਨਾ ਹੈ। ਸਾਡੇ ਪੰਜਾਬ ਵਿੱਚ ਤਾਂ ਇਹ ਘੱਟ ਹੈ, ਪਰ ਕਈ ਪ੍ਰਾਂਤਾਂ ਵਿੱਚ ਬਹੁਤ ਜ਼ਿਆਦਾ ਹੈਗੀ ਹੈ। ਪਰ ਫਿਰ ਵੀ ਉਹਨਾਂ ਦਾ ਇਲਾਜ ਹਰ ਜਗ੍ਹਾ ਤੇ ਹੁੰਦਾ ਹੈ, ਤੇ ਇਸ ਵਾਸਤੇ ਇਸ ਤੋਂ ਖਿਆਲ ਰੱਖਣਾ ਚਾਹੀਦਾ ਹੈ। ਤੇ ਜਿਹੜਾ ਵੀ ਤੁਹਾਨੂੰ ਕੋਈ ਦਿਖੇ ਕਿ ਸ਼ੱਕ ਹੈਗਾ ਲੈਪਰੇਸੀ ਹੈ, ਉਹਨੂੰ ਫਟਾਫਟ ਹਸਪਤਾਲ ਭੇਜੋ ਜਾਂ ਲੈ ਕੇ ਜਾਓ। ਉਹਦੇ ਨਾਲ ਘਿਰਣਾ ਨਾ ਕਰੋ, ਉਹਦੀ ਹੈਲਪ ਕਰੋ, ਉਹਨੂੰ ਸਹਾਨੁਭੂਤੀ ਦਿਖਾਓ ਤੇ ਉਹਦੀ ਮਦਦ ਕਰੋ।